ਆ ਦੇੜ ਦੇ ਪੁੱਤ।
ਹਾਂ ਲੈ ਭੂਆ।
ਹਾਂ।
ਮੈਂ ਕਹਿੰਦੀ ਸੀਗੀ, ਪਿੰਡੋਂ ਫੋਨ ਆਇਆ ਸੀ ਮੰਮੀ ਦਾ।
ਖੈਰ ਸੁੱਖ ਹੈ?
ਹਾਂ, ਸੁੱਖ ਤਾਂ ਹੈ, ਪਰ ਉਹ ਕਹਿੰਦੇ ਵੀ ਕਾਫੀ ਟਾਈਮ ਹੋ ਗਿਆ ਤੂੰ ਗੇੜਾ ਨਹੀਂ ਮਾਰ ਕੇ ਗਈ, ਵੀ ਜੇ ਤੂੰ ਆ ਜੇ।
ਚਲ ਕੋਈ ਨਾ, ਜਾ ਆਈਂ ਪੁੱਤ, ਆ ਮੰਜੇ ਜੇ ਭਰ ਦੀਏ ਫੇਰ ਨਾ।
ਭੂਆ, ਮੇਰੀ ਗੱਲ ਨਹੀਂ ਤੂੰ ਪੂਰੀ ਸੁਣ ਰਹੀ।
ਹਾਂ।
ਜਾਣ 'ਚ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ।
ਹਾਂ।
ਉਹ ਕਹਿੰਦੇ ਵੀ ਨਾਲ ਪ੍ਰਾਹੁਣੇ ਨੂੰ ਲੈ ਕੇ ਆਈਂ, ਵੀ ਉਹ ਨਹੀਂ ਮਾਰ ਕੇ ਗਿਆ ਗੇੜਾ। ਹੁਣ ਉਹਨੂੰ ਦੱਸ ਮੈਂ ਕਿਵੇਂ ਲੈ ਕੇ ਵਗ ਜਾਂ?
ਪੁੱਤ, ਉਹਨੂੰ ਤਾਂ ਤੈਂ ਕੀ ਕਰਾਉਣਾ ਹੈ, ਤੂੰ ਐਂ ਕਰ, ਆ ਮੰਜਿਆਂ ਦਾ ਕੰਮ ਨਿਮੇੜ ਕੇ ਉਹਨਾਂ ਨੂੰ ਫੋਨ ਕਰਕੇ ਐਂ ਕਹਿ ਦੇ ਵੀ ਤੁਸੀਂ ਦੋ ਕੁ ਦਿਨ ਠਹਿਰ ਕੇ ਆ ਜਾਓ, ਤੇਰਾ ਪਿਓ ਲੈ ਜਾਊਗਾ। ਜੇ ਤੂੰ ਇਹਨੂੰ ਲੈ ਕੇ ਜਾਏਂਗੀ ਪੁੱਤ, ਤੈਨੂੰ ਪਤਾ ਹੀ ਹੈ।
ਇਹ ਤਾਂ ਨਸ਼ੇ ਬਿਨਾਂ 2 ਘੰਟੇ ਨਹੀਂ ਕੱਢਦਾ। ਉਹ ਤਾਂ ਕਹਿੰਦੇ ਅਸੀਂ 2 ਦਿਨ ਰੱਖਾਂਗੇ, 2 ਦਿਨ ਕਿੱਥੋਂ ਰਹਿ ਕੇ ਆ ਜਾਊਗਾ ਇਹ?
ਨਾ ਨਾ ਪੁੱਤ, ਇਹ ਤਾਂ ਤੇਰੀ ਗੱਲ ਸਿਆਣੀ ਹੈ। 2 ਦਿਨ ਰਹਿ ਕੇ ਤਾਂ ਉੱਥੇ ਸਾਰਾ ਪਰਦਾ ਚੱਕਿਆ ਜਾਊ ਗੱਲ ਦਾ। ਨਾਲੇ ਨਾ ਘਰ ਵਸਾਉਣੇ ਆਪਣੇ ਸਾਰੇ ਹੁੰਦਾ ਹੈ।
ਹੋਰ ਭੂਆ, ਮੈਂ ਤਾਂ ਦੱਸਿਆ ਵੀ ਨਹੀਂ ਉਹਨਾਂ ਨੂੰ ਅੱਜ ਤੱਕ ਵੀ ਇਹ ਐਵੇਂ ਨਸ਼ਾ ਪੱਤਾ ਕਰਦਾ। ਕਿਹੜੇ ਮੂੰਹ ਨਾਲ ਦੱਸਾਂ?
ਹਾਂ ਪੁੱਤ, ਦੱਸੀਂ ਵੀ ਨਾ, ਮਾਂ ਪਿਓ ਦਾ ਮਨ ਦੁਖੀ ਹੁੰਦਾ ਸੁਣ ਕੇ। ਜੇ ਤੂੰ ਦੱਸਤਾ ਤਾਂ ਉਹ ਫਿਕਰ ਕਰਨਗੇ, ਨਾਲੇ ਗੱਲ ਪਤਾ ਨਹੀਂ ਕਿੱਧਰ ਨੂੰ ਵਗ ਜੇ। ਕੋਈ ਗੱਲ ਨਹੀਂ, ਤੂੰ ਕੱਲੀ ਹੋਈ ਵਗ ਜੀਂ, ਤੇਰਾ ਪਿਓ ਲੈ ਜਾਊਗਾ। ਹੈਂ, ਐਦੂੰ ਬਾਅਦ ਚ ਆਪਾਂ ਸਭ ਵਿਹਲੇ ਹੀ ਆ। ਆ ਹਵਾ ਆ ਗਈ, ਆ ਭੱਜੇ ਫਿਰਦੇ ਨੇ ਲੀਟਰ ਜੇ ਨਾ, ਇਹਨਾਂ 'ਚ ਪਾਣੀ ਪਾ ਕੇ ਰੱਖ ਦਿਆ ਕਰ। ਕੋਈ ਨਾ, ਤੂੰ ਮੇਰੀ ਗੱਲ ਸੁਣ, ਵਗ ਜੀਂ ਆਪਦੀ, ਨਾ ਤੂੰ ਜਾਣ ਦੀ ਤਿਆਰੀ ਕਰ ਲੈ, ਆ 2 ਦਿਨਾਂ 'ਚ ਆਪਾਂ ਮੰਜੇ ਭਰ ਦਿਆਂਗੇ।
ਜਾਣ 'ਚ ਤਾਂ ਕੋਈ ਪ੍ਰੋਬਲਮ ਨਹੀਂ, ਫੇਰ ਹੁਣ ਮੈਂ ਉਹਨਾਂ ਨੂੰ ਕੀ ਕਹਾਂ ਵੀ ਪ੍ਰਾਹੁਣੇ ਨੂੰ ਕੋਈ ਕੰਮ ਪੈ ਗਿਆ?
ਕੋਈ ਨਾ, ਤੂੰ ਕੰਮ ਹੀ ਕਹਿ ਦੀਂ ਕੋਈ, ਜਾਂ ਫਿਰ ਐਂ ਕਹਿ ਦੀਂ ਵੀ ਕੇਰਾਂ ਬਾਪੂ ਤੂੰ ਆ ਜਾ, ਮੈਨੂੰ ਲੈ ਜਾ, ਤੇ ਮੈਨੂੰ ਲੈਣ ਇਹ ਆਜੂ, ਫਿਰ ਕਿਸੇ ਬਹਾਨੇ ਨਾਲ ਦੇਖਾਂਗੇ। ਊਂ ਤਾਂ ਪੁੱਤ ਆ ਸਮਝਾਇਆ ਸੀ ਮੈਂ ਤੇਰੇ ਸਹੁਰੇ ਨੂੰ ਵੀ, ਮੈਂ ਕਿਹਾ ਵੀਰ ਮੁੰਡੇ ਨੂੰ ਹਟਾ ਲੈ ਮਾੜਾ ਮੋਟਾ ਨਸ਼ੇ ਤੋਂ। ਪਰਸੋਂ ਬਹੁਤ ਮੱਥਾ ਮਾਰਿਆ ਮੈਂ, ਪਰ ਕਿੱਥੇ ਉਹ ਪੈਰਾਂ ਤੇ ਪਾਣੀ ਪੈਣ ਦਾ। ਉਹ ਤਾਂ ਸਮਾਂ ਮੇਰੀ ਗਲ ਪੈ ਜਾਂਦਾ, ਤੂੰ ਭੈਣੇ ਐਵੇਂ ਬਦਨਾਮ ਕਰੀ ਜਾਨੀ ਆ ਮੁੰਡੇ ਨੂੰ ਫਲਾਨਾ, ਉਲਟਾ ਮੇਰੇ 'ਚ ਹੀ ਕਸੂਰ ਕੱਢ ਦਿੰਦਾ ਆ, ਨਾਲ ਵਲੀਟੀ ਜਾਂਦੇ ਵਾਲ ਜੇ ਨੇ।
ਹੁਣ ਮੈਂ ਕੀ ਕਰਾਂ, ਮੈਂ ਤਾਂ ਇਹਨੇ ਟੈਨਸ਼ਨ ਪਾ ਰੱਖਿਆ। ਐ ਨਹੀਂ ਹੈਗਾ ਵੀ ਚੱਲ ਡੈਡੀ ਦੀ ਗੱਲ ਸੁਣਦਾ, ਡੈਡੀ ਚੱਜ ਨਾਲ ਸਮਝਾ ਦੇ ਵੀ ਪੁੱਤ ਐ ਨਹੀਂ ਐ ਕਰੀਦਾ ਹੁੰਦਾ।
ਕੁੜੇ ਪੁੱਤ, ਜੇ ਤੇਰਾ ਡੈਡੀ ਚੱਜ ਦਾ ਹੁੰਦਾ ਤਾਂ ਮੁੰਡਾ ਇਸੇ ਰਾਹ ਪੈਂਦਾ ਕਿਉਂ? ਹੈਂ, ਵਿਗਾੜਿਆ ਤਾਂ ਉਸੇ ਨੇ ਹੀ ਹੈ। ਜਦੋਂ ਹੁਣ ਜਵਾਕ ਨੂੰ ਰੁਪਈਏ ਫੜਾ ਕੇ ਐਂ ਨਹੀਂ ਪੁੱਛਣਾ ਵੀ ਲਾਏ ਕਿੱਥੇ ਨੇ। ਜੇ ਆਪਾਂ ਧੀ ਪੁੱਤ ਤੋਂ ਹਿਸਾਬ ਕਿਤਾਬ ਲਈਏ, ਫੇਰ ਇਹ ਕੰਟਰੋਲ 'ਚ ਰਹਿੰਦਾ ਹੈ।
ਨਾਲੇ ਤਾਂ ਬਾਪੂ ਪੈਸੇ ਦਿੰਦਾ, ਨਾਲੇ ਮੇਰੇ ਤੋਂ ਮੰਗੀ ਜਾਂਦਾ ਹੁੰਦਾ। ਵੀ ਮੈਂ ਦੱਸ ਕੀ ਜੌਬ ਕਰਦੀ ਆ ਕੋਈ? ਮੈਂ ਤਾਂ ਘਰੇ ਕੰਮ ਕਰਦੀ ਆ, ਕਦੇ ਭਾਂਡੇ ਮਾਂਜ ਲਏ, ਕਦੇ ਕੱਪੜੇ ਧੋ ਲਏ, ਇੱਥੇ ਦੱਸ ਕਿੱਥੋਂ ਪੈਸੇ ਆਉਂਦੇ ਨੇਗੇ?
ਪੁੱਤ, ਨਸ਼ੇੜੀਆਂ ਨੂੰ ਤਾਂ ਨਾ ਪੈਸਿਆਂ ਤੱਕਰ ਹੁੰਦਾ ਹੈ। ਕੋਈ ਜੌਬ ਦਾ ਨਹੀਂ, ਕੋਈ ਉਹਨਾਂ ਨੂੰ ਕਬੀਲਦਾਰੀ ਦਾ ਨਹੀਂ, ਉਹਨਾਂ ਦਾ ਆਪਦਾ ਟਿਉਲਾ ਪੂਰਾ ਹੋਣਾ ਚਾਹੀਦਾ।
ਨਹੀਂ, ਮੈਂ ਐਂ ਕਰਦੀ ਆ, ਮੈਂ ਮੇਰੀ ਮਾਂ ਨੂੰ ਇੱਥੇ ਸੱਦ ਲੈਨੀ ਆ।
ਹਾਂ।
ਬਹਾਨੇ ਦੇ ਨਾਲ ਇੱਥੇ ਦੱਸ ਦੂੰਗੀ। ਫੋਨ ਤੇ ਤਾਂ ਮੇਰੇ 'ਚ ਹਿੰਮਤ ਨਹੀਂ ਹੋਣੀ ਦੱਸਣ ਦੀ, ਇੱਥੇ ਬੁਲਾ ਲੂੰਗੀ, ਨਾਲੇ ਕੀ ਪਤਾ ਸ਼ਰਮੇ ਕਰ ਲਵੇ ਇਹਦੀ ਮਾਂ ਆਈ ਹੋਈ ਆ।
ਪੁੱਤ, ਨਸ਼ੇ ਬਾਰੇ ਤੇਰੀ ਮਾਂ ਨੂੰ ਦੱਸੇਂਗੀ ਤੂੰ?
ਭੂਆ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗੂਗਾ ਹੀ, ਹੁਣ ਕੀ ਕਰਾਂ?
ਹਾਏ। ਆਏਂ ਆ ਪੁੱਤ, ਸਮਾਂ ਪੈ ਕੇ ਪਤਾ ਲੱਗੂ, ਕੁਛ ਹੋਰ ਗੱਲ ਹੈ। ਜੇ ਅੱਜੇ ਤੂੰ ਗੱਲ ਖੋਲਤੀ ਤਾਂ ਕਿਤੇ ਗੱਲ ਨਾ ਵਿਗੜ ਜੇ। ਦੇਖ ਧੀਏ, ਜਿੱਥੋਂ ਤੱਕਰ ਗੱਲ ਹੈ, ਮੈਂ ਤੇਰੇ ਨਾਲ ਆ। ਮੈਨੂੰ ਜਿੱਥੇ ਮਰਜ਼ੀ ਖੜਾ ਲੈ, ਮੈਂ ਖੜੂੰਗੀ, ਪਰ ਮੇਰੀ ਧੀ ਬਣ ਕੇ ਮੇਰਾ ਵੀ ਤੂੰ ਸਹਾਰਾ ਹੈ। ਮੈਂ ਨਹੀਂ ਚਾਹੁੰਦੀ ਵੀ ਕੋਈ ਗੱਲ ਖਰਾਬ ਹੋਵੇ। ਜਿੱਥੇ ਇਹਦੀ ਗੱਲ ਹੈਗੀ ਨਸ਼ੇ ਵਾਲੀ, ਇਹਨੂੰ ਮੁੰਡੇ ਨੂੰ ਮੈਂ ਘੂਰੂੰਗੀ, ਘੂਰਦੀ ਵੀ ਆ ਜਿੰਨਾ ਮੇਰਾ ਬਾਹ ਚੱਲਦਾ ਹੈ। ਮੈਂ ਇਹਦੇ ਪਿਓ ਨੂੰ ਵੀ ਬਥੇਰਾ ਕਿਹਾ ਵੀ ਭਾਈ ਇਹਨੂੰ ਸਮਝਾ, ਪਰ ਕਰਾਂ ਕੀ, ਆ ਤੇਰੇ ਸਹੁਰੇ ਦੀ ਆਦਤ ਇੱਕੋ ਹੀ ਹੈ। ਕੋਈ ਨਾ ਭਾਈ, ਜਵਾਕ ਮੌਜ ਕਰਦਾ, ਮੌਜਾਂ ਨੇ, ਆਹੀ ਉਮਰ ਹੈ ਨਾ ਭਲਾ ਇਹ ਉਮਰਾਂ ਨਸ਼ੇ 'ਚ ਗਾਲਣੀਆਂ ਨੇ।
ਇਹ ਨਹੀਂ
ਮੈਂ ਤਾਂ ਕਹਿੰਦੀ ਨਾ ਤੇਰੀ ਮਾਂ ਨੂੰ ਤੂੰ ਦੱਸੀ ਨਾ ਪੁੱਤ, ਹਜੇ ਪਰਦਾ ਰੱਖ ਲੈ।
ਮੈਂ
ਹਟਾ ਲਾਂਗੇ ਆਪਾਂ, ਸਮਝਾ ਲਾਂਗੇ, ਕੁਛ ਤੂੰ ਸਮਝਾ, ਕੁਛ ਮੈਂ ਸਮਝਾਊਂ।
ਇਹ ਨਹੀਂ ਸਮਝਦਾ, ਇੰਨਾ ਟਾਈਮ ਹੋ ਗਿਆ ਸਮਝਾਉਂਦੇ ਨੂੰ। ਮੇਰੇ ਵਰਗੀ ਪਿਆਰ ਨਾਲ ਪਾਣੀ ਦਾ ਗਲਾਸ ਲੈ ਕੇ ਜਾਂਦੀ ਆ, ਮੈਨੂੰ ਕਹੂਗਾ ਬਕਵਾਸ ਨਾ ਕਰ। ਵੀ ਦੱਸ ਹੋਰ ਮੈਂ ਆਪਦਾ ਚੰਗਾ ਮਾੜਾ ਕਿਹਨੂੰ ਦੱਸਾਂ ਜੇ ਤੂੰ ਸੁਣਦਾ ਨਹੀਂ ਹੈਗਾ।
ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਹੈ, ਪਰ ਜੇ ਉਹ ਸੁਰਤ ਸਿਰ ਹੋਵੇ ਫੇਰ ਹੀ ਤੇਰੀਆਂ ਗੱਲਾਂ ਸੁਣੇ।
ਇਹ ਤਾਂ ਹੈ, ਕਿੱਥੇ ਸੁਣਦਾ ਹੁਣ।
ਹੂੰ।
ਪਤਾ ਤਾਂ ਦੇਖ ਮੇਰੀ ਮਾਂ ਨੂੰ ਇੱਕ ਨਾ ਇੱਕ ਦਿਨ ਲੱਗੂਗਾ ਹੀ ਭੂਆ। ਮੈਂ ਤਾਂ ਉਦੋਂ ਸੋਚ ਰਹੀ ਹਾਂ ਵੀ ਜਿੱਦਣ ਪਤਾ ਲੱਗੂਗਾ ਮੈਨੂੰ ਤਾਂ ਲੈ ਜਾਣਗੇ, ਨਾਲ ਹੀ ਲੈ ਜਾਣਗੇ।
ਨਾ ਪੁੱਤ, ਰੱਬ ਦਾ ਵਾਸਤਾ, ਤੂੰ ਇਹੀ ਜਿਹੀ ਗੱਲ ਨਾ ਕਰ। ਪਰ ਕੀ ਕਹਾਂ ਮੈਂ ਤੈਨੂੰ, ਤੇਰੇ ਵੀ ਵੱਸ ਦਾ ਰੋਗ ਨਹੀਂ। ਅੱਗੇ ਭਾਈ ਜਿਵੇਂ ਤੇਰੀ ਸਮਝ ਹੈ ਤੂੰ ਉਵੇਂ ਕਰ ਲੈ, ਪੜ੍ਹੀ ਲਿਖੀ ਹੈ।
ਭੂਆ, ਇੰਨਾ ਟਾਈਮ ਹੋ ਗਿਆ ਇਹਦੇ ਨਾਲ ਹੀ ਕੱਟ ਰਹੀ ਹਾਂ, ਇਹਨੂੰ ਸਮਝਾਉਣੀ ਆ ਵੀ ਤੂੰ ਨਸ਼ਾ ਨਾ ਕਰਿਆ ਕਰ, ਨਹੀਂ ਕਿਹੜੀ ਕੱਟਦੀ ਇੰਨਾ ਟਾਈਮ।
ਕੋਈ ਨਹੀਂ ਕੱਟਦੀ ਧੀਏ, ਤੂੰ ਹੀ ਸਿਆਣੀ ਹੈ ਜਿਹੜੀ ਟਾਈਮ ਪਾਸ ਕਰੀ ਜਾਂਦੀ ਹੈ, ਨਾਲੇ ਘੂਰਾਂ ਖਾਂਦੀ ਹੈ, ਨਾਲੇ ਕੰਮ ਕਰਦੀ ਹੈ। ਮੈਂ ਤਾਂ ਤੈਨੂੰ ਹੋਰੋਂ ਕਹਿੰਦੀ ਹਾਂ, ਤੂੰ ਹਜੇ ਨਾ ਕੋਈ ਗੱਲ ਕਰੀ।
ਚਲ ਨਹੀਂ ਕਰਦੀ ਭੂਆ।
ਹਾਂ, ਮਾਂ ਪਿਓ ਦਾ ਮਨ ਦੁਖੀ ਹੁੰਦਾ ਪੁੱਤ, ਦੁਖੀ ਹੋ ਜਾਣਗੇ ਤੇਰੇ ਮਾਂ ਪਿਓ ਸੁਣ ਕੇ ਵੀ ਅਸੀਂ ਤਾਂ ਚੰਗਾ ਘਰ ਪਾਲੇ ਸੀ, ਸਾਨੂੰ ਕੀ ਪਤਾ ਤੀ ਮੁੰਡਾ ਨਸ਼ੇੜੀ ਹੈ। ਚੰਗਾ, ਆਪਾਂ ਕੋਈ ਗੱਲ ਨਹੀਂ ਕਰਦੇ ਹਾਂ, ਕੋਈ ਬਾਤ ਆ ਲਾਉਂਦੇ ਆ ਇਹਨੂੰ ਰੁੜ ਜਾਣੇ ਨੂੰ, ਭਾਵੇਂ ਨਸ਼ਾ ਛਡਾਊ ਉਹ ਕੇਂਦਰ ਕੂੰਦਰ ਜੇ ਚ ਛੱਡ ਦਿੰਦੇ ਆ।
ਹਾਂ, ਉੱਥੇ ਦੇਖਦੇ ਆ ਛੱਡ ਕੇ ਵਗ ਜੂਗਾ ਇਹ।
ਹਾਂ, ਦੇਖਾਂਗੇ ਫਿਰ ਕੋਈ ਹੱਲ ਤਾਂ ਕਰਾਂਗੇ ਕਿਸੇ ਲੋਟ। ਮੈਂ ਤਾਂ ਕਿਹਾ ਤੀ, ਬਥੇਰਾ ਸਮਝਾਇਆ ਤੇਰੇ ਸਹੁਰੇ ਨੂੰ ਵੀ, ਮਾਂ ਭਾਈ ਹੁਣ ਕੋਈ ਹੋਰ ਹੱਲ ਨਹੀਂ ਹੈਗਾ, ਪਰ ਦੇਖੋ ਜੇ ਮੰਨੇ ਤਾਂ ਹੈ।
ਹੋਰ ਭੈਣੇ?
ਹਾਂ ਭਾਈ,
ਆਹਾ, ਓਹ।
ਕਿੱਧਰੋਂ ਆ ਗਿਆ ਹੁਣ ਤੂੰ?
ਉਹ ਬਸ ਮੈਂ ਕਿੱਥੇ ਆਉਣਾ ਜਾਣਾ, ਬਸ ਐਂ ਫਿਰੀ ਜਾਣਾ, ਤੈਨੂੰ ਪਤਾ ਹੀ ਐ।
ਬਸ ਰੌਲੇ ਗੋਲਿਆਂ 'ਚ। ਹਾਂ, ਪੰਚਾਇਤੀ ਕੰਮ ਨਹੀਂ ਤੇਰੇ ਤੇ ਮੁੱਕਦੇ ਭਰਾਵਾ।
ਉਹ ਹੋਰ ਮੈਂ ਤੈਨੂੰ ਐ ਕਹਿਣਾ, ਉਹ ਤੂੰ ਗਈ ਤੀ ਪਰਸੋਂ ਚੌਥੇ, ਕਿੱਥੇ ਗਈ ਤੀ ਤੂੰ?
ਹੂੰ।
ਉਹ ਨਹੁੰ ਕੱਟਣੀ ਨਹੀਂ ਲਈ ਤੂੰ?
ਮੈਂ ਤਾਂ ਭੁੱਲਿਆ ਹੀ, ਮੇਰੇ ਤਾਂ ਯਾਦ ਹੀ ਨਹੀਂ ਆਇਆ। ਇੱਕ ਤਾਂ ਕਾਹਲ ਜੀ ਲੱਗ ਗਿਆ ਕੁੜੀਆਂ ਜੀਆਂ ਕਰਨ, ਬਸ ਆਹ ਖਰੀਦ ਲਿਆ, ਆਹ ਖਰੀਦ ਲਿਆ, ਨਹੁੰ ਕੱਟਣੀ ਲੈ ਯਾਦ ਹੀ ਨਹੀਂ ਆਈ, ਸੱਚੀ ਤੇਰੀ ਸਹੁੰ ਬਈ ਮੈਂ ਤਾਂ।
ਨਹੁੰ ਕੱਟਣੀ ਤਾਂ ਲਿਆਉਂਦੀ।
ਹੋਰ ਮੈਂ ਤਾਂ ਆਪ ਸਮਾਂ ਔਖੇ ਵਿਆਹ ਦੇ ਕੱਟਣੇ ਸੀ।
ਨਹੁੰ ਵੱਡੇ ਵੱਡੇ ਹੋ ਰਹੇ ਨੇ।
ਹਾਂ।
ਨਾਲੇ ਤਾਂ ਤੁਸੀਂ ਸਾਰਾ ਦਿਨ ਲਾਈਆਂ ਉੱਥੇ, ਹੈਂ?
ਬਾਈ।
ਆਏ ਤੁਸੀਂ ਆਥਣੇ ਹੋ, ਨਾਲੇ ਸਮਾਨ ਨਹੀਂ ਲੈ ਕੇ ਆਈਆਂ ਪੂਰਾ। ਤੁਸੀਂ ਗਈਆਂ ਕਿੱਥੇ ਤੀਆਂ?
ਉਹ ਤੈਨੂੰ ਦੱਸਿਆ ਤਾਂ ਹੈਗਾ ਤੀ ਆ ਕੀ ਆ ਸੁਰਖੀ ਪਾਊਡਰ ਜਿਹਾ ਕੁੜੀਆਂ ਨੇ ਲੈਣਾ ਸੀ।
ਇੰਨਾ ਟਾਈਮ ਲੱਗਦਾ ਹੁੰਦਾ ਸੁਰਖੀ ਪਾਊਡਰ ਨੂੰ?
ਬਸ ਆਹ ਦੁਕਾਨ ਤੇ ਦੇਖ ਲਿਆ, ਉੱਤੇ ਦੇਖ ਲਿਆ ਤੇ ਐਈਂ ਟਾਈਮ ਲਾਤਾ ਫਿਰਦੀਆਂ ਨੇ। ਮੈਂ ਤਾਂ ਬਥੇਰਾ ਕਾਹਲ ਕਰੀ ਵੀ ਚੱਲ। ਤੇ ਨਾਲੇ ਬਾਈ, ਉਹ ਅਸੀਂ ਪਰਸੋਂ ਗਈਆਂ ਤੇ ਤੂੰ ਸਾਨੂੰ ਅੱਜ ਪੁੱਛਦਾ ਹੈਗਾ।
ਓਹੋ, ਉਹ ਮੈਂ ਤਾਂ ਨਹੁੰ ਕੱਟਣੀ ਮੰਗਣ ਲੱਗਾ ਤੂੰ ਤਾਂ ਗੱਲ ਯਾਦ ਆ ਗਈ। ਮਹਾ ਲੈ, ਮਹਾ ਮੈਂ ਪੁੱਛੀ ਨਹੀਂ ਹੈਗਾ ਇਹਨਾਂ ਨੂੰ ਵੀ ਭਾਈ ਤੁਸੀਂ ਗਈਆਂ ਦੀਆਂ ਸਮਾਨ ਸਮੂਨ ਲਿਆਂਦਾ।
ਹੈਂ?
ਔਖੇ ਤਾਂ ਨਹੀਂ ਹੋਈਆਂ? ਜਿਹੜੀ ਗੱਲ ਜੇ ਮੇਰੀ ਮੰਨ ਲੈਂਦੀਆਂ, ਗੱਡੀ 'ਚ ਵਗ ਜਾਂਦੀਆਂ। ਤੈਨੂੰ ਮੈਂ ਕਹਦੀ ਗੱਡੀ 'ਚ ਲੈ ਜਾਂਦੇ ਆ, ਵਧੀਆ ਸੌਖ ਨਾਲ ਨਾ ਜਾਂਦੀਆਂ।
ਨਹੀਂ ਨਹੀਂ, ਕੋਈ ਔਖੀਆਂ ਨਹੀਂ ਹੋਈਆਂ, ਅੱਜ ਤਾਂ ਮੌਜ ਨਾਲ ਵਗ ਗਈਆਂ, ਮੌਜ ਨਾਲ ਆ ਗਈਆਂ।
ਅੱਛਾ।
ਹਾਂ, ਤੇ ਉਹ ਤੈਨੂੰ ਚਾਹ ਦੀ ਘੁੱਟ ਲਿਆ ਕੇ ਦੇਵਾਂ?
ਚਾਹ ਤਾਂ ਲਿਆ ਦੀ, ਬਹਿ ਜਾ, ਕਰਦੇ ਆਂ ਗੱਲ ਭੈਣੇ, ਬਹਿ ਜਾ ਹੁਣ ਮਾੜਾ ਮੋਟਾ। ਹੈਂ?
ਦੱਸ।
ਉਹ ਤਾਂ ਕੀ ਚਾਰ ਤਾਂ ਕੱਪੜੇ ਨੇ, ਹੁਣ ਦੱਸ ਅੰਦਰ ਧਰਨ ਜਾਏਂਗੇ ਇਹਨਾਂ ਨੂੰ?
ਕੱਪੜੇ ਤਾਂ ਚਾਰ ਨੇ, ਫਿਰ ਧਰਨੇ ਤਾਂ ਅੰਦਰ ਹੀ ਪੈਣਗੇ।
ਧਰਨੇ ਤਾਂ ਪੈਣਗੇ। ਹੋਰ ਦੱਸ, ਕੌਣ ਮਿਲਿਆ ਮੁਲਿਆ ਉੱਥੇ ਕੋਈ? ਹੈਂ?
ਬਾਜ਼ਾਰ 'ਚ ਤਾਂ ਸਾਰੇ ਹੀ ਹੁੰਦੇ ਨੇ, ਹੁਣ ਕੀ ਗੱਲ ਹੋ ਗਈ?
ਨਾ, ਊਂ ਪੁੱਛਦਾ ਮੈਂ, ਮਿਲਿਆ ਮੁਲਿਆ ਕੋਈ?
ਨਾ, ਜੇ ਕੋਈ ਗੱਲ ਹੈ ਤਾਂ ਬੇਝਿਜਕ ਪੁੱਛ ਲੈ ਤੂੰ, ਐਂ ਜੇ ਕਾਹਨੂੰ ਬੁੜੀਆਂ ਵਾਂਗੂ ਅੜਲੀਆਂ ਜਿਹੀਆਂ ਬੁੜੀਆਂ ਨਾ।
ਜੇ ਪੁੱਛਣੀ ਹੁੰਦੀ, ਕੋਈ ਗੱਲ ਹੁੰਦੀ, ਮੈਂ ਤੈਨੂੰ ਸਿੱਧੀ ਨਾ ਪੁੱਛ ਲੈਂਦਾ? ਤੇਤੋਂ ਕਦੇ ਮੈਂ ਗੱਲ ਕੋਈ ਲੁਕੋਈ ਐ?
ਨਾ, ਮੈਂ ਮੈਂ ਵੀ ਇਹੀ ਕਹਿਨੀ ਆ ਵੀ ਕੀ ਹੈ ਤੈਨੂੰ ਐਂ ਹੋਵੇ ਪੈਸੇ ਵੱਧ ਲਾ ਆਈਆਂ।
ਫੇਰ?
ਅਸੀਂ ਤਾਂ ਭਾਈ ਕਿਤੇ ਨਹੀਂ ਖੜੀਆਂ, ਦੁਕਾਨ ਤੋਂ ਸਿੱਧਾ ਲੈ ਕੇ ਸਮਾਨ ਬੱਸ ਅੱਡੇ ਆ ਗਈਆਂ। ਪਹਿਲਾਂ ਵਾਲੀ ਬੱਸ ਸਾਡੀ ਲੰਘ ਗਈ ਸੀ, ਅਸੀਂ ਲੇਟ ਹੋ ਗਈਆਂ, ਫਿਰ ਬੈਠੀਆਂ, ਤੈਨੂੰ ਪਤਾ ਹੀ ਘੰਟਾ ਲੱਗ ਜਾਂਦਾ ਆਪਣੇ ਪਿੰਡ ਨੂੰ, ਬੱਸ ਘੰਟੇ ਡੇਢ ਘੰਟੇ ਬਾਅਦ ਆਉਂਦੀ ਆ। ਤਾਂ ਕਰਕੇ ਬਸ ਕਵੇਲਾ ਹੋ ਗਿਆ।
ਨਾ, ਕਵੇਲਾ ਦਾ ਕੋਈ ਗੱਲ ਨਹੀਂ, ਮੈਂ ਤਾਂ ਊਂ ਹੀ ਗੱਲ ਤੋਰ ਲਈ। ਮੈਂ ਬਹੁਤ ਟਾਈਮ ਲਾਈਆਂ।
ਕੋਈ ਨਹੀਂ ਮਿਲਿਆ, ਕੀ ਗੱਲ, ਕੋਈ ਕਹਿੰਦਾ ਸੀ ਕੁਛ?
ਨਾ ਨਾ, ਕਹਿਣਾ ਤਾਂ ਕਾਹਨੂੰ ਕਿਸੇ ਨੇ, ਮੈਂ ਤਾਂ ਊਂ ਕਹਿਣਾ, ਮੈਂ ਕਈ ਗੱਲ ਕੋਈ ਮਿਲ ਗਈ ਹੋਵੇ ਪਿੰਡ ਪੁੰਡ ਦੀ, ਕਈ ਗੱਲ ਕੋਈ ਊਂ ਹੋਵੇ ਗੱਲਬਾਤ, ਤਾਂ ਕਹਿਣਾ ਮੈਂ ਤਾਂ।
ਅੱਛਾ। ਨਾ, ਮਿਲੀ ਤਾਂ ਸਾਨੂੰ ਤਾਂ ਕੋਈ ਨਹੀਂ।
ਚੱਲ ਕੋਈ ਨਾ, ਜੇ ਕੋਈ ਚੀਜ਼ ਲਿਆਉਣੀ ਹੋ ਮੈਨੂੰ ਦੱਸ ਦੀਂ, ਮੈਂ ਲਿਆ ਦੂੰਗਾ, ਮੈਂ ਜਾਂਦਾ ਰਹਿਣਾ।
ਉਹ ਬਸ ਫਿਰ ਆਹ ਨਹੁੰ ਕੱਟਣੀ ਹੀ ਲੈ ਆਈਂ।
ਹਾਂ, ਲਿਆਉਂਗਾ ਇਹ ਤਾਂ ਮੈਂ।
ਮੈਂ ਤਾਂ ਸਮਾਂ ਇੱਕ ਉਹ ਸਾਬਣਦਾਨੀ ਜਿਹੀ ਵੀ ਟੁੱਟੀ ਪਈ ਆ, ਉਹ ਲਿਆਉਣੀ ਸੀ, ਉਹ ਵੀ ਭੁੱਲ ਗਈ, ਯਾਦ ਹੀ ਨਹੀਂ ਆਈ।
ਅੱਛਾ, ਅੱਛਾ।
ਉਹ ਵਿੱਚ ਹੀ ਰਹਿ ਗਈ, ਨਾਲੇ ਮੈਂ ਇਹਨਾਂ ਨੂੰ ਕਿਹਾ ਕੁੜੇ ਲਿਖ ਲਿਓ ਸਮਾਨ। ਬਸ ਲਿਖਣ ਦੀ ਇਹ ਕਾਹਲ ਕਰ ਗਈਆਂ, ਉੱਥੇ ਚੇਤੇ ਨਹੀਂ ਆਏ, ਇਹਨਾਂ ਨੇ ਆਪ ਹੀ ਉਲਝਾ ਲਿਆ ਮੈਨੂੰ। ਤੇ ਚੰਗਾ ਬਾਈ।
ਚੱਲ ਲਿਆ, ਚਾਹ ਲਿਆ ਫਿਰ।
ਹਾਂ।
ਤੂੰ ਕਹਿੰਦੀ ਚਾਹ ਲਿਆਵਾਂ।
ਚਾਹ ਬਣੀ ਪਈ ਆ।
ਚੱਲ ਲਿਆ।
ਲਿਆਉਣੀ।
ਦੇਖ ਲੈ ਨੀ, ਰੋੜੇ ਦੇ ਜਾਣਾ ਕਿਵੇਂ ਬਿੜਕਾਂ ਭੰਦਾ। ਪੁੱਛਣਾ ਚਾਹੁੰਦਾ ਸੀ, ਬਿਮਾਰੀ ਪੈਣੇ ਨੂੰ ਕੋਈ ਬਿੜਕ ਲੱਗ ਗਈ। ਮੈਨੂੰ ਲੱਗਦੀ ਆ ਬੇੜੀ ਬੈਠੀ ਵਾਲਾ ਸਰਪੰਚ ਫਿਰਦਾ ਸੀ ਉੱਥੇ। ਸਰਪੰਚ ਨੇ ਪਾਈ ਹੋਊ ਇਹਦੇ ਕੰਨ 'ਚ ਗੱਲ। ਪਾਈ ਜਾਵੇ ਫਿਰ, ਸਰਪੰਚ ਕੀ ਸਾਡੇ ਰਾਹ ਬੰਦ ਕਰ ਦੂ? ਨਾਲੇ ਮੈਂ ਕਿਹੜਾ ਕਿਸੇ ਦਾ ਹੱਕ ਨਾਂ ਕਰਾ ਕੇ ਆਈ ਆਂ? ਮੇਰੀ ਜ਼ਮੀਨ ਸੀ, ਮੈਂ ਆਪਦੀ ਧੀ ਦੇ ਨਾਂ ਕਰਾ ਕੇ ਆਈ ਆਂ। ਸਾਰੀ ਉਮਰ ਮੈਂ ਦਬ ਕੇ ਕੱਢ ਲਈ, ਹੁਣ ਨਹੀਂ ਦਬਦੀ। ਹੁਣ ਤਾਂ ਤੂੰ ਦੇਖਦਾ ਜਾ, ਤੇਰੇ ਨਾਲ ਬਣਦੀ ਕੀ ਐ। ਜੇ ਤੂੰ ਡਾਹਣੀ ਡਾਹਣੀ ਐ ਨਾ, ਮੈਂ ਵੀ ਤੇਰੀ ਭੈਣ ਆ, ਮੈਂ ਵੀ ਪੱਤੇ ਪੱਤੇ ਆ। ਦੇਖ ਸਿਆ ਬਣਦਾ ਕੀ ਹੁਣ।
ਵਾਹ ਨੀ ਭੈਣੇ, ਮੈਨੂੰ ਤਾਂ ਐਂ ਤੀ ਤੂੰ ਤੋਤੇ ਵਾਂਗੂ ਸੱਚ ਬੋਲ ਦੇਂਗੀ। ਹੈਂ? ਮੇਰੇ ਨਾਲ ਹੁਸ਼ਿਆਰੀਆਂ ਖੇਡਦੀ ਆਂ ਤੂੰ ਮੇਰੇ ਨਾਲ। ਕੋਈ ਨਾ ਭੈਣੇ, ਜਿਹੜੀ ਹੁਸ਼ਿਆਰੀ ਖੇਡਣੀ ਹੈ ਨਾ ਖੇਡ ਲੈ। ਮੈਂ ਵੀ ਦੇਖਦਾ ਤੂੰ ਹੁਸ਼ਿਆਰੀ ਖੇਡ ਕੇ ਕਿੱਥੇ ਕੁ ਤੱਕ ਜਾਨੀ ਹੈ। ਜਿਹੜੀ ਤੈਂ ਭਾਜੀ ਪਾਈ ਹੈ ਨਾ ਭੈਣੇ, ਮੈਨੂੰ ਮੋੜੂੰਗਾ ਜ਼ਰੂਰ, ਕਿਉਂਕਿ ਜੇ ਕੋਈ ਵਿਆਹ ਦੀ ਭਾਜੀ ਪਾ ਕੇ ਜਾਂਦਾ ਨਾ, ਤਾਂ ਦੁੱਗਣੀ ਕਰਕੇ ਮੋੜਨੀ ਪੈਂਦੀ ਹੈ, ਦੁੱਗਣੀ ਕਰਕੇ। ਤੈਨੂੰ ਜੇ ਭਾਜੀ ਸਾਵੀਂ ਨਾ ਮੋੜੀ ਨਾ, ਤੂੰ ਵੀ ਕੀ ਯਾਦ ਰੱਖੇਂਗੀ, ਯਾਦ।
ਲੈ, ਆਓ ਖੜਾ। ਗੱਲਾਂ ਮਰਾ ਲਓ ਤੇ ਜਿੰਨੀਆਂ ਮਰਜ਼ੀ, ਕਰਨ ਕਰਾਉਣ ਨੂੰ ਕੁਛ ਨਹੀਂ। ਓਏ ਹਾਂ, ਬਾ ਫੜਾ ਮਰਾ ਲਾ ਤੇ ਤੂੰ ਜਿੰਨੀਆਂ ਮਰਜ਼ੀ। ਉਹ ਗੱਲ ਕਰਨ ਲੱਗਿਆ ਸੀ, ਚੱਜ ਨਾਲ ਕਰ ਲੈਂਦਾ।
ਉਹ ਗੱਲ ਤਾਂ ਚੱਜ ਨਾਲੇ ਕਰੀ ਤੀ, ਮੈਨੂੰ ਕੀ ਪਤਾ ਤੀ ਹੁਣ ਗੋਲ ਮੋਲ ਜਵਾਬ ਆਊ ਯਾਰਾ।
ਲੈ ਹੋਰ ਸੁਣ ਲੈ ਫਿਰ, ਜਿਹੜਾ ਤੂੰ ਡਾਕਟਰ ਬਾਰੇ ਪਤਾ ਕਰਦਾ ਸੀ ਨਾ ਵੀ ਇਹਦੀ ਪੈੜ ਕੱਢਣੀ ਆ।
ਹਾਂ ਹਾਂ, ਤੈਨੂੰ ਕਿਹਾ ਤਾਂ ਹੈਗਾ ਸੀ ਵੀ ਟੋਲ ਕੇ ਦੱਸ ਮੈਨੂੰ।
ਉਹਦਾ ਵੀ ਕਰ ਲਿਆ ਪਤਾ।
ਅੱਛਾ।
ਆਹੋ, ਤੇਰੇ ਭਣੋਈਏ ਦੇ ਦੂਜੇ ਵਿਆਹ ਦਾ ਮੁੰਡਾ ਉਹ।
ਦੂਜੇ ਵਿਆਹ ਦਾ ਮੁੰਡਾ? ਓਏ ਇਹ ਕੀ ਕਹੀ ਜਾਨਾ ਸਰਪੰਚਾ ਤੂੰ?
ਓਏ ਹਾਂ, ਸਹੁੰ ਲੱਗੇ ਜੇ ਝੂਠ ਬੋਲਾਂ। ਉਹ ਤੈਨੂੰ ਇਹ ਤਾਂ ਪਤਾ ਹੀ ਆ, ਤੇਰੇ ਭਣੋਈਏ ਨੇ ਉੱਥੇ ਦੂਆ ਵਿਆਹ ਕਰਾਇਆ ਸੀ।
ਓਏ ਹਾਂ, ਤਾਂ ਮੈਨੂੰ ਪਤਾ ਹੈ।
ਬਸ।
ਦੂਜਾ ਵਿਆਹ ਕਰਾਇਆ ਤੀ, ਚਿੱਠੀਆਂ ਪਾਉਂਦਾ ਹੁੰਦਾ ਤੀ, ਉਰੇ ਆਉਂਦੀਆਂ ਹੁੰਦੀਆਂ ਚਿੱਠੀਆਂ, ਪਰ ਮੈਂ ਕੋਈ ਚਿੱਠੀ ਨਾ ਭੈਣ ਲਵੇ ਨਹੀਂ ਜਾਣ ਦਿੱਤੀ।
ਉਸੇ ਦੀ ਆਖਰੀ ਨਿਸ਼ਾਨੀ ਆ ਇਹ, ਆਹ ਮੁੰਡਾ।
ਇਹ ਸਾਲਾ ਕਿੱਥੋਂ ਆ ਗਿਆ ਹੁਣ? ਚੰਗਾ ਭਲਾ ਕੈਨੇਡਾ 'ਚ ਰਹਿੰਦਾ ਤੀ, ਉਰੇ ਦੱਸ ਤੂੰ ਧਾਰਾਂ ਲੈਣ ਆਇਆ?
ਕਹਿੰਦਾ ਧਾਰਾਂ ਲੈਣ ਆਇਆ। ਅਗਲਾ ਆਪਣੇ ਬਾਪ ਦੀ ਜ਼ਮੀਨ ਚੋਂ ਹੱਕ ਲੈਣ ਆਇਆ।
ਬਾਪ ਦੀ ਜ਼ਮੀਨ ਚੋਂ ਹੱਕ ਲੈਣ ਆਇਆ?
ਆਹੋ।
ਉਹ ਨਾਲੇ ਸਰਪੰਚਾ ਤੂੰ ਕਹੀ ਜਾਨਾ ਯਾਰ ਜ਼ਮੀਨ ਕੁੜੀ ਦੇ ਨਾਂ ਕਰਾਤੀ।
ਓਏ ਉਹ ਤਾਂ ਕਰਾਤੀ, ਹੁਣ ਕੀ ਪਤਾ ਅਗਲੇ ਦੀ ਕੀ ਚਾਲ, ਅਗਲੀ ਕੀ ਆ ਉਹਦੇ ਮਨ 'ਚ, ਇਹ ਤਾਂ ਉਹੀ ਜਾਣਦਾ।
ਇੱਕ ਤਾਂ ਨਾ ਜੇ ਡਾਕਟਰ ਜਾਣਾ ਹੁੰਦਾ, ਆਪਣੀ ਹਰੇਕ ਚਾਲ ਕਾਮਯਾਬ ਹੁੰਦੀ। ਇਹ ਡਾਕਟਰ ਜੀ ਨੇ ਸਾਰੇ ਕਰੇ ਕਰਾਏ ਤੇ ਪਾਣੀ ਫੇਰਤਾ। ਦੱਸ ਇਹਦਾ ਕੀ ਹੱਲ ਕਰੀਏ ਹੁਣ?
ਬਾਈ, ਹੁਣ ਇਹ ਤੂੰ ਦੇਖ ਵੀ ਕਰਨਾ ਕੀ ਆ।
ਹੱਲ ਤਾਂ ਕੋਈ ਕਰਨਾ ਪਊ, ਐਂ ਤਾਂ ਨਹੀਂ ਸਰਨਾ। ਜਾਂ ਤਾਂ ਮੈਂ ਇਕੱਲਾ ਕਰੂੰ ਹੱਲ, ਨਹੀਂ ਫਿਰ ਆਪਾਂ ਦੋਵਾਂ ਨੂੰ ਰਲ ਕੇ ਕੋਈ ਪੱਕੀ ਹੱਲ ਕਰਨਾ ਪਊ।
ਹੂੰ।